ਪਹਿਲਾਂ ਤੁਸੀਂ ਆਹ ਨਾ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
तेरे मंदिर में चल के आऊं, तेरी मैं जोत जगाऊं, सीता मैया को फिर मैं ध्याऊं, लक्ष्मण हनुमान को मनाऊं, तेरा निशान झुलाऊं।
ਤੁਸੀਂ ਆਹ ਵੀਡੀਓ ਨੂੰ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਨਿੱਕੂ ਦਾ ਇਹ ਗਾਣਾ ਹਲੇ ਨਵਾਂ ਨਵਾਂ ਆਇਆ ਹੈਗਾ ਤੇ ਜਿਸ ਤੇ ਲੋਕਾਂ ਨੇ ਵਿਵਾਦ ਛੇੜਿਆ ਹੋਇਆ ਹੈਗਾ, ਕਿਉਂਕਿ ਉਹਦੀਆਂ ਵੀਡੀਓ ਜਿੰਨੇ ਵੀ ਉਹ ਪੋਸਟ ਕਰ ਰਿਹਾ ਹੈਗਾ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਤਾਂ ਲੋਕ ਉਹ 'ਤੇ ਨੁਕਤਾਚੀਨੀ ਕਰ ਰਹੇ ਨੇ, ਯਾਨੀ ਕੰਟਰੋਵਰਸੀ ਕਰ ਰਹੇ ਨੇ। ਕਿਉਂ? ਕਿਉਂਕਿ ਲੋਕਾਂ ਨੂੰ ਇਹ ਲੱਗਦਾ ਗਾ ਕਿ ਬਈ ਜਿਹੜੇ ਕਲਾਕਾਰ ਨੇ ਉਹ ਸਿਰਫ ਇੱਕ ਧਰਮ ਲਈ ਬਣੇ ਹੁੰਦੇ ਨੇਗੇ। ਜੇ ਕਿਸੇ ਮੁਸਲਮਾਨ ਧਰਮ ਤੋਂ ਕੋਈ ਕਲਾਕਾਰ ਆਗਾ ਤਾਂ ਉਹ ਮੁਸਲਮਾਨ ਮੁਸਲਮਾਨ ਧਰਮ ਦੇ ਗਾਣੇ ਹੀ ਗਾਵੇ, ਜੇ ਕੋਈ ਹਿੰਦੂ ਧਰਮ ਤੋਂ ਉੱਠਿਆ ਤਾਂ ਉਹ ਹਿੰਦੂ ਧਰਮ ਦੇ ਹੀ ਗਾਵੇ, ਜੇ ਕੋਈ ਸਿੱਖ ਧਰਮ ਤੋਂ ਉੱਠਿਆ ਗਾ, ਸਿੱਖ ਧਰਮ ਤੋਂ ਬਿਲੋਂਗ ਕਰਦਾ, ਮਤਲਬ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ ਤਾਂ ਉਹ ਉਸੇ ਦੇ ਗਾਣੇ ਗਾਵੇ। ਪਰ ਮੈਨੂੰ ਇਹਦੇ ਵਿੱਚ ਕੁਛ ਵੀ ਗਲਤ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਕਲਾਕਾਰ ਜਿਹੜੇ ਹੁੰਦੇ ਨੇ ਨਾ, ਉਹਨਾਂ ਦਾ ਇੱਕ ਕਿੱਤਾ ਗਾ। ਹੁਣ ਕਿੱਤੇ ਨੂੰ ਜੇ ਚੰਗੀ ਤਰ੍ਹਾਂ ਸਮਝਣਾ ਹੋਵੇ ਤਾਂ ਇੱਕ ਚੀਜ਼ ਸਮਝਣ ਵਾਲੀ ਆ, ਤੁਸੀਂ ਇੱਕ ਵਾਰ ਜ਼ਰੂਰ ਸਮਝਿਓ। ਮੰਨ ਕੇ ਚੱਲੋ ਕੋਈ ਬੰਦਾ ਕੰਮ ਸਿੱਖ ਕੇ ਪਲੰਬਰ ਬਣ ਗਿਆ, ਮਿਸਤਰੀ ਬਣ ਗਿਆ ਜਾਂ ਕੋਈ ਹੋਰ ਚੀਜ਼ ਬਣ ਗਿਆ, ਮਤਲਬ ਕਿਸੇ ਵੀ ਚੀਜ਼ ਦਾ ਮਿਸਤਰੀ ਬਣ ਗਿਆ, ਉਹ ਫੋਰਮੈਨ ਬਣ ਗਿਆ। ਕੀ ਉਹ ਕੰਮ ਕਰਨ ਦੇ ਦੌਰਾਨ ਜਿਨ੍ਹਾਂ ਦੇ ਉਹ ਘਰੇ ਠੇਕਾ ਲੈ ਰਿਹਾ ਹੈਗਾ ਜਾਂ ਕੰਮ ਕਰਨ ਜਾ ਰਿਹਾ ਹੈਗਾ, ਕੀ ਪਹਿਲਾਂ ਉਹ ਇਹ ਪੁੱਛੂਗਾ ਵੀ ਤੁਸੀਂ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਹੋ? ਜਾਂ ਕੀ ਹਰੇਕ ਬੰਦਾ, ਪੇਸ਼ਾਵਰ ਬੰਦਾ ਜਿਹੜਾ ਕਿਸੇ ਕੰਮ ਨੂੰ ਲੈ ਕੇ ਕੰਮ ਕਰਦਾ ਗਾ, ਕੀ ਉਹ ਹਰੇਕ ਬੰਦਾ ਐਵੇਂ ਹੀ ਕੰਮ ਕਰਦਾ ਗਾ ਵੀ ਤੂੰ ਹਿੰਦੂ ਧਰਮ ਤੋਂ ਆ, ਤੂੰ ਸਿੱਖ ਧਰਮ ਤੋਂ ਆ? ਕੀ ਸਿੱਖ ਧਰਮ 'ਤੇ ਜਿਹੜੇ ਕਾਰੀਗਰ ਨੇ ਉਹ ਸਿੱਖਾਂ ਦੇ ਘਰ ਹੀ ਕੰਮ ਕਰਦੇ ਨੇ ਜਾਂ ਹਿੰਦੂਆਂ ਦੇ ਘਰੇ ਵੀ ਕੰਮ ਕਰਦੇ ਨੇ ਜਾਂ ਮੁਸਲਮਾਨਾਂ ਦੇ ਘਰੇ ਵੀ ਕੰਮ ਕਰਦੇ ਨੇ? ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਉਹਨੂੰ ਇੱਕ ਕਿੱਤੇ ਦੇ ਤੌਰ 'ਤੇ ਸਮਝਿਆ ਜਾਂਦਾ ਗਾ, ਕਿਉਂਕਿ ਹਰ ਬੰਦਾ ਨਹੀਂ ਚਾਹੁੰਦਾ ਅਤੇ ਨਾ ਹੀ ਈਵਨ ਕੋਈ ਬੰਦਾ ਐਵੇਂ ਹੁੰਦਾ ਗਾ ਵੀ ਜੇ ਕੋਈ ਸਿੱਖਾਂ ਦੇ ਘਰੋਂ ਕੋਈ ਮਿਸਤਰੀ ਬਣਿਆ ਗਾ ਜਾਂ ਕੋਈ ਹਿੰਦੂਆਂ ਦੇ ਘਰੋਂ ਮਿਸਤਰੀ ਬਣਿਆ ਗਾ, ਤਾਂ ਹਿੰਦੂਆਂ ਦੇ ਘਰੋਂ ਬਣਿਆ ਹੋਇਆ ਮਿਸਤਰੀ ਵੀ ਉਹ ਸਿੱਖਾਂ ਦੇ ਘਰੇ ਕੰਮ ਕਰਨ ਨਹੀਂ ਜਾਊਗਾ, ਜਾਂ ਸਿੱਖਾਂ ਦੇ ਘਰੋਂ ਉੱਠਿਆ ਹੋਇਆ ਕਿਸੇ ਮਿਸਤਰੀ, ਕਿਸੇ ਵੀ ਕਿੱਤੇ ਦਾ ਕੋਈ ਵੀ ਫੋਰਮੈਨ, ਉਹ ਕਿਸੇ ਹਿੰਦੂ ਦੇ ਘਰੇ ਜਾਂ ਮੁਸਲਮਾਨ ਦੇ ਘਰੇ ਕੰਮ ਨਹੀਂ ਕਰਨ ਜਾਊਗਾ। ਕੀ ਤੁਸੀਂ ਇਹ ਕੰਮ ਕਰਨ ਵੇਲੇ ਇਹ ਸੋਚਦੇ ਹੋ ਵੀ ਮੈਂ ਜੇ ਸਿੱਖਾਂ ਦਾ ਮੁੰਡਾ ਗਾ ਤਾਂ ਮੈਂ ਸਿੱਖਾਂ ਦੇ ਕੰਮ ਹੀ ਕਰਨ ਜਾਊਂਗਾ, ਹੋਰ ਕਿਸੇ ਦੇ ਕੰਮ ਨਹੀਂ ਕਰਨ ਜਾਂਦਾ? ਅਸਲ ਦੇ ਵਿੱਚ ਤਾਂ ਥਿੰਕਿੰਗ ਇਹੀ ਹੋਣੀ ਚਾਹੀਦੀ ਨਾ, ਜੇ ਤੁਸੀਂ ਇੱਕ ਨਿੱਕੂ ਨੂੰ ਲੈ ਕੇ ਚੱਲ ਰਹੇ ਹੋ ਇਸ ਚੀਜ਼ ਨਾਲ। ਜਿਹੜਾ ਕਲਾਕਾਰ ਆ ਨਾ, ਉਹਦਾ ਨਾ ਤਾਂ ਕੋਈ ਧਰਮ ਹੁੰਦਾ ਗਾ ਅਤੇ ਨਾ ਹੀ ਉਹਦੀ ਕੋਈ ਜਾਤ ਹੁੰਦੀ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਨੇ। ਸੋ ਜਿੱਥੋਂ ਉਹਨਾਂ ਨੂੰ ਐਵੇਂ ਲੱਗਦਾ ਵੀ ਸਾਡਾ ਰੁਜ਼ਗਾਰ ਚੱਲ ਸਕਦਾ, ਉਹ ਉਸ ਤਰ੍ਹਾਂ ਦਾ ਗਾਣਾ ਗਾਉਂਦੇ ਨੇ।
ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਗਾ ਕਿ ਸਾਨੂੰ ਇੱਥੋਂ ਸਾਡੀ ਰੋਟੀ ਪੱਕਣੀ ਆ। ਉਹਨਾਂ ਦਾ ਮੇਨ ਮੋਟਿਵ ਇਹ ਹੁੰਦਾ ਗਾ। ਹੁਣ ਜੇ ਆਪਾਂ ਆਪਸ ਦੇ ਵਿੱਚ ਲੜੀ ਜਾਈਏ ਵੀ ਇਹਨੂੰ ਸਿੱਖ ਧਰਮ 'ਤੇ ਨਹੀਂ ਗਾਉਣਾ ਚਾਹੀਦਾ, ਇਹਨੂੰ ਹਿੰਦੂ ਧਰਮ 'ਤੇ ਨਹੀਂ ਗਾਉਣਾ ਚਾਹੀਦਾ, ਇਹਨੂੰ ਕਿਸੇ ਹੋਰ ਧਰਮ 'ਤੇ ਨਹੀਂ ਗਾਉਣਾ ਚਾਹੀਦਾ, ਉਹ ਮੈਨੂੰ ਲੱਗਦਾ ਸਾਡੀ ਆਪਣਾ ਮੱਥਾ ਖਰਾਬ ਕਰਨ ਦੀ ਬਿਰਤੀ ਹੈਗੀ, ਜਿਹੜੀ ਤੋਂ ਮੈਨੂੰ ਲੱਗਦਾ ਅਸੀਂ ਕਦੇ ਵੀ ਨਿਕਲ ਨਾ ਸਕੀਏ, ਕਿਉਂਕਿ ਜਿਸ ਹਿਸਾਬ ਨਾਲ ਅਸੀਂ ਟਰੈਂਡ ਫੜਿਆ ਹੋਇਆ ਹੈਗਾ, ਇਸ ਤੋਂ ਅਸੀਂ ਨਿਕਲ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈਗਾ। ਹੁਣ ਦਰਗਾਹਾਂ 'ਤੇ ਹੁਣ ਜਾਂ ਫਿਰ ਜਿਹੜੇ ਜਿੰਨੇ ਵੀ ਡੇਰੇਦਾਰ ਨੇ ਜਾਂ ਮਸਤਾਂ ਦੇ ਚੇਲੇ ਨੇ ਜਾਂ ਕਿੰਨੇ ਹੋਰ ਨੇ, ਹੈ ਨਾ, ਡੇਰੇ ਜਿੰਨੇ ਵੀ ਨੇ, ਉਹਦੇ ਵੱਡੇ ਵੱਡੇ ਕਲਾਕਾਰ ਗਾਉਣ ਜਾਂਦੇ ਨੇਗੇ। ਕਿਉਂ ਜਾਂਦੇ ਨੇ? ਕਿਉਂਕਿ ਉਹਨਾਂ ਦੀ ਰੋਟੀ ਬਣਦੀ ਹੈ, ਉਹਨਾਂ ਦਾ ਕਿੱਤਾ ਹੈਗਾ। ਸੋ ਮੈਨੂੰ ਲੱਗਦਾ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਨਿਕਲਣ ਦੀ ਥੋੜ੍ਹਾ ਲੋੜ ਹੈ। ਧੰਨਵਾਦ।